ਕਪੂਰਥਲਾ 'ਚ ਵਿਵਾਦਿਤ ਪਾਸਟਰ ਬਜਿੰਦਰ ਸਿੰਘ ਖਿਲਾਫ FIR. ਸਮਰਥਕਾਂ ਨੇ ਰੋਸ 'ਚ ਜਲੰਧਰ ਹਾਈਵੇ ਕੀਤਾ ਜਾਮ। ਮਹਿਲਾ ਨਾਲ ਛੇੜਛਾੜ ਕਰਨ ਦੇ ਲੱਗੇ ਨੇ ਇਲਜ਼ਾਮ। ਸੱਤ ਮਾਰਚ ਨੂੰ ਹੋਏਗੀ ਐਸਜੀਪੀਸੀ ਅੰਤਰਿਮ ਕਮੇਟੀ ਦੀ ਮੀਟਿੰਗ। ਆਉਣ ਵਾਲੇ ਐਸਜੀਪੀਸੀ ਦੇ ਬਜਟ ਨੂੰ ਲੈ ਕੇ ਹੋਏਗੀ ਚਰਚਾ। ਬਜਟ ਸੰਬੰਧੀ ਗਠਿਤ ਸਬ ਕਮੇਟੀ ਦੀਆਂ ਸਿਫਾਰਸ਼ਾਂ ਤੇ ਹੋਣਗੀਆਂ ਵਿਚਾਰਾਂ। ਐਸਜੀਪੀਸੀ ਵੱਲੋਂ ਗਠਿਤ ਪੰਜ ਮੈਂਬਰੀ ਕਮੇਟੀ ਨੇ ਐਡਵੋਕੇਟ ਧਾਮੀ ਨਾਲ ਕੀਤੀ ਮੁਲਾਕਾਤ। ਹੁਸ਼ਿਆਰਪੁਰ ਰਿਹਾਇਸ਼ ਤੇ ਕਰੀਬ ਡੇਢ ਘੰਟਾ ਚੱਲੀ ਮੀਟਿੰਗ। ਕਮੇਟੀ ਨੇ ਧਾਮੀ ਨੂੰ ਅਸਤੀਫਾ ਵਾਪਸ ਲੈਣ ਦੀ ਕੀਤੀ ਅਪੀਲ। ਨਸ਼ੇ ਖਿਲਾਫ ਮੁਹਿੰਮ ਤੇ ਬੋਲੇ ਸੀਐਮ ਮਾਨ। ਕਾਫੀ ਸਮੇਂ ਤੋਂ ਇਸ ਮੁਹਿੰਮ ਤੇ ਕਰ ਰਹੇ ਸਾਂ ਕੰਮ। ਰੋਜ਼ਾਨਾ ਨਸ਼ਾ ਤਸਕਰਾਂ ਖਿਲਾਫ ਕਰ ਰਹੇ ਹਾਂ ਕਾਰਵਾਈ। ਵਾਰ ਔਨ ਡਰੱਗਸ ਤਹਿਤ ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਾਰੀ। ਹੁਣ ਫਿਲੌਰ ਦੇ ਪਿੰਡ ਖਾਨਪੁਰ ਤੇ ਮੰਡੀ ਚੱਲਿਆ ਪੀਲਾ ਪੰਜਾ। ਨਸ਼ਾ ਤਸਕਰਾਂ ਦੇ ਘਰ ਕੀਤੇ ਢਹਿ ਢੇਰੀ। ਐਸਕੇਐਮ ਵੱਲੋਂ ਚੰਡੀਗੜ੍ਹ ਕੂਚ ਕਰਨ ਦੀ ਤਿਆਰੀ। ਸੰਗਰੂਰ 'ਚ ਕਿਸਾਨਾਂ ਨੇ ਟਰਾਲੀਆਂ 'ਚ ਭਰਿਆ ਰਾਸ਼ਨ। ਪੰਜ ਮਾਰਚ ਨੂੰ ਪੱਕਾ ਮੋਰਚਾ ਲਾਉਣਗੇ ਕਿਸਾਨ। ਉੱਤਰਾਖੰਡ ਦੇ ਚਮੋਲੀ 'ਚ ਚਾਰ ਹੋਰ ਮਜ਼ਦੂਰਾਂ ਦੀਆਂ ਮਿਲੀਆਂ ਲਾਸ਼ਾਂ। ਹੁਣ ਤੱਕ ਕੁੱਲ ਅੱਠ ਮਜ਼ਦੂਰਾਂ ਦੀ ਹੋਈ ਮੌਤ। ਸ਼ੁੱਕਰਵਾਰ ਨੂੰ ਬਰਫੀਲੇ ਤੂਫਾਨ 'ਚ ਫਸੇ ਸੀ ਪਚਵੰਜਾ ਮਜ਼ਦੂਰ।
यार मिसाले ओस चले, बाहों के तले फिर रोज चले, डाल डाल कभी पात पात, हवा में ढूंढू रे घुस के निशान। छैया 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 पंद्रह बरस तेरी अल्लड़ उमरिया, सोलहवें जवानी चढ़ गई ओए, कुड़ी बन के नागणी लड़ गई ओए। सोलह बरस की बाली उम्र को सलाम है, प्यार तेरी पहली नजर को सलाम।
ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਪਾਸਟਰ ਵਿਵਾਦ ਤੋਂ। ਜਲੰਧਰ ਦੇ ਪਾਸਟਰ ਬਜਿੰਦਰ ਸਿੰਘ ਦੇ ਨਾਲ ਜੋ ਵਿਵਾਦ ਖੜਾ ਹੋ ਗਿਆ, ਹੁਣ ਉਸ ਦੇ ਸਮਰਥਨ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ। ਈਸਾਈ ਭਾਈਚਾਰੇ ਵੱਲੋਂ ਹਾਈਵੇ ਜਾਮ ਕਰ ਦਿੱਤਾ ਗਿਆ ਔਰ ਜੋ FIR ਦਰਜ ਕੀਤੀ ਗਈ ਹੈ ਪਾਸਟਰ ਬਜਿੰਦਰ ਦੇ ਖਿਲਾਫ, ਉਸ FIR ਦਾ ਵਿਰੋਧ ਕੀਤਾ ਜਾ ਰਿਹਾ ਹੈ ਔਰ ਸਮਰਥਕਾਂ ਨੇ ਕਿਹਾ ਹੈ ਕਿ ਇਹ FIR ਇੱਕ ਸਾਜ਼ਿਸ਼ ਦੇ ਤਹਿਤ ਦਰਜ ਕੀਤੀ ਗਈ ਹੈ। ਦਰਅਸਲ ਕਪੂਰਥਲਾ ਦੇ ਵਿੱਚ ਇੱਕ ਮਹਿਲਾ ਵੱਲੋਂ ਛੇੜਛਾੜ ਦੀਆਂ ਧਾਰਾਵਾਂ ਦੇ ਤਹਿਤ ਬਜਿੰਦਰ ਸਿੰਘ ਦੇ ਖਿਲਾਫ ਇਹ FIR ਦਰਜ ਕਰਵਾਈ ਗਈ ਹੈ। ਮਹਿਲਾ ਕਪੂਰਥਲਾ ਦੀ ਹੈ, ਜਿਸ ਨੇ ਪਾਸਟਰ ਦੇ ਖਿਲਾਫ ਸ਼ਿਕਾਇਤ ਦਿੱਤੀ। ਉਸਨੇ ਫੋਨ ਤੇ ਗਲਤ ਗੱਲਾਂ ਤੇ ਮੈਸੇਜ ਭੇਜਣ ਦੇ ਇਲਜ਼ਾਮ ਲਾਏ, ਸਰੀਰਕ ਛੇੜਛਾੜ ਦੀ ਵੀ ਗੱਲ ਕਹੀ ਹੈ। ਮਹਿਲਾ ਨੇ ਪਾਸਟਰ ਤੋਂ ਜਾਨ ਦਾ ਖਤਰਾ ਹੋਣ ਦੀ ਵੀ ਸ਼ਿਕਾਇਤ ਦਰਜ ਕਰਾਈ ਹੈ। ਮਹਿਲਾ ਦੇ ਮੁਤਾਬਕ ਉਹ ਯਾਰ ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਾਸਟਰ ਦੇ ਸੰਪਰਕ 'ਚ ਆਈ ਸੀ। ਸ਼ਿਕਾਇਤਕਰਤਾ ਨੇ ਇਲਜ਼ਾਮ ਲਾਏ ਨੇ ਕਿ ਫੋਨ ਤੇ ਪਾਸਟਰ ਗਲਤ ਗੱਲਾਂ ਕਰਦਾ ਸੀ। ਚਰਚ ਜਾਣ ਵੇਲੇ ਉਸਨੇ ਕਿਹਾ ਕਿ ਵੱਖਰੇ ਕੈਬਿਨ 'ਚ ਬਿਠਾਉਂਦਾ ਸੀ, ਵੱਖਰੇ ਕੈਬਿਨ 'ਚ ਗਲਤ ਤਰੀਕੇ ਨਾਲ ਟੱਚ ਕਰਦਾ ਸੀ।
ਪਾਸਟਰ ਬਜਿੰਦਰ ਸਿੰਘ ਦੇ ਸਾਥੀਆਂ ਵੱਲੋਂ ਹਾਲਾਂਕਿ ਇਲਜ਼ਾਮ ਨਕਾਰੇ ਗਏ, ਪ੍ਰੈਸ ਕਾਨਫਰੰਸ ਕਰਕੇ ਇਹਨਾਂ ਇਲਜ਼ਾਮਾਂ ਤੋਂ ਇਨਕਾਰ ਕੀਤਾ ਗਿਆ ਔਰ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਗਿਆ। ਐਫ ਆਈ ਆਰ ਇਸ ਬਾਬਤ ਇੱਕ ਦਰਜ ਹੋਈ ਹੈ, ਪਰ ਪਾਸਟਰ ਦੇ ਸਾਥੀ ਕਹਿ ਰਹੇ ਨੇ ਕਿ ਇਹ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਪੁਲਿਸ ਸਾਡੀ ਸੁਣਵਾਈ ਨਹੀਂ ਕਰ ਰਹੀ ਔਰ ਸੁਣਵਾਈ ਨਾ ਹੋਣ ਤੇ ਉਹਨਾਂ ਨੇ ਬਾਰਾਂ ਮਾਰਚ ਨੂੰ ਪੰਜਾਬ ਬੰਦ ਤੱਕ ਦੀ ਚੇਤਾਵਨੀ ਦੇ ਦਿੱਤੀ ਹੈ।
ਗਲਤ ਗੱਲਾਂ ਸ਼ੁਰੂ ਹੋ ਗਈਆਂ, ਮੈਨੂੰ ਕਹਿਣਾ ਕਿ ਆਪਣਾ ਨੰਬਰ ਮੈਨੂੰ ਸ਼ੇਅਰ ਕਰ ਦਿਓ। ਇਹਨਾਂ ਦੇ ਇੱਕ ਉੱਥੇ ਦੇ ਪਾਸਟਰ ਆ, ਪਾਸਟਰ ਮੀਨੂ, ਉਹਨਾਂ ਨੇ ਮੇਰਾ ਨੰਬਰ ਲੈ ਕੇ ਇਹਨਾਂ ਨੂੰ ਦਿੱਤਾ, ਪਾਸਟਰ ਅਕਬਰ ਨੇ। ਉਸ ਤੋਂ ਬਾਅਦ ਇਹਨਾਂ ਦੇ ਰਾਤ ਨੂੰ ਮੈਸੇਜ ਆਣੇ ਸਟਾਰਟ ਹੋ ਗਏ। ਉਸ ਦੌਰਾਨ ਸਰ ਇਹਨਾਂ ਦੇ ਫਿਰ ਗਲਤ ਗਲਤ ਮੈਸੇजेस ਆਣੇ ਸਟਾਰਟ ਹੋ ਗਏ ਮੈਨੂੰ ਕਿ ਮੈਂ ਤੁਹਾਨੂੰ ਪਸੰਦ ਕਰਦਾ ਆ, ਮੈਂ ਤੁਹਾਨੂੰ ਪਿਆਰ ਕਰਦਾ ਆ, ਮੇਰੇ ਨਾਲ ਤੁਸੀਂ ਵਿਆਹ ਕਰਾਓ।
ਬਹੁਤ ਸਾਰੇ ਗੰਭੀਰ ਜਿਹੜੇ ਦੋਸ਼ ਪ੍ਰੋਫਟ ਜੀ ਉੱਤੇ ਲਗਾਏ, ਉਹ ਜਿਹੜੇ ਦੋਸ਼ ਆ ਉਹ ਸਾਰੇ ਬੇਬੁਨਿਆਦ ਆ। ਔਰ ਉਸ ਦੇ ਨਾਲ ਨਾਲ ਜਿਹੜਾ ਵਿਜੇ ਮੈਨੂਅਲ ਨਾਲ ਦਾ ਨਾਂ ਦਾ ਜਿਹੜਾ ਵਿਅਕਤੀ ਆ, ਜੋ ਉਸ ਦੇ ਨਾਲ ਬੈਠਾ ਸੀ ਉਸ ਪ੍ਰੈਸ ਵਾਰਤਾ ਦੇ ਵਿੱਚ, ਸਾਰੀ ਇਹ ਪ੍ਰੀ ਪਲੈਨਿੰਗ ਉਹਦੇ ਵੱਲੋਂ ਕੀਤੀ ਗਈ ਆ। ਤਕਰੀਬਨ ਉਹ ਤਿੰਨ ਚਾਰ ਸਾਲ ਤੋਂ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਵਰਖਲਾਫ ਬੋਲਦਾ ਆ ਰਿਹਾ ਆ।
ਜਲੰਧਰ ਦਿਹਾਤ ਦੇ ਲਾਂਬੜਾ ਦੇ ਅਧੀਨ ਪੈਂਦੇ ਤਾਜਪੁਰ ਚਰਚ ਦੇ ਸਮਰਥਕਾਂ ਵੱਲੋਂ ਅੱਜ ਨਕੋਦਰ ਹਾਈਵੇ ਤੇ ਜਾਮ ਲਗਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਾਫੀ ਇੱਥੇ ਇਕੱਠ ਹੋਇਆ ਹੈ, ਜੋ ਕਿ ਅਹ, ਤਾਜਪੁਰ ਚਰਚ ਹੈ ਜਿਸ ਦੇ ਪਾਸਟਰ ਬਲਜਿੰਦਰ ਹੋਣੀ ਨੇ, ਉਹਨਾਂ ਦੇ ਸਮਰਥਕ ਹੈ ਜਿਨ੍ਹਾਂ ਵੱਲੋਂ ਇੱਥੇ ਅੱਜ ਅਹ, ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਕਹਿਣਾ ਹੈ ਕਿ ਪਿਛਲੇ ਸਮੇਂ ਇੱਕ ਦਰਖਾਸਤ ਦਿੱਤੀ ਗਈ ਸੀ ਥਾਣਾ ਲਾਂਬੜਾ ਦੇ ਵਿੱਚ, ਜੇ ਕੁਝ ਬੰਦਿਆਂ ਵੱਲੋਂ ਅਹ, ਜਿਹੜਾ ਕੀ ਹੈ ਇਹਨਾਂ ਦੇ ਖਿਲਾਫ, ਇਹਨਾਂ ਦੇ ਪਾਸਟਰ ਦੇ ਖਿਲਾਫ ਭੱਦੀ ਸ਼ਬਦਾਵਲੀ ਬੋਲੀ ਜਾ ਰਹੀ ਸੀਗੀ, ਬਲੈਕਮੇਲ ਕੀਤਾ ਜਾ ਰਿਹਾ ਸੀਗਾ, ਪੋਸਟਰ ਗਲਤ ਲਗਾਏ ਜਾ ਰਹੇ ਸੀਗੇ ਤੇ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਾਫੀ ਸਮੇਂ ਬਾਅਦ ਕੀਤਾ ਗਿਆ, ਲੇਕਿਨ ਉਸ ਵਿੱਚ ਜਿਹੜੀ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋਈ। ਤਾਂ ਉਸੇ ਹੀ ਅਹ, ਕੜੀ ਦੇ ਵਿੱਚ ਕੁਝ ਇਹਨਾਂ, ਅਹ, ਜਿਹੜਾ ਕਿ ਬੀਤੇ ਦਿਨ ਇੱਕ ਮਹਿਲਾ ਵੱਲੋਂ ਪਾਸਟਰ ਤੇ ਛੇੜਖਾਨੀ ਦਾ ਆਰੋਪ ਲਗਾ ਕੇ ਅ, ਕਪੂਰਥਲਾ ਦੇ ਵਿੱਚ ਪਰਚਾ ਦਰਜ ਕਰਵਾਇਆ ਗਿਆ ਤੇ ਇਹਨਾਂ ਦਾ ਕਹਿਣਾ ਹੈ ਕਿ ਉਹ ਮਹਿਲਾ ਉਹਨਾਂ ਦੇ ਹੀ ਨਾਲ ਰਲ ਕੇ ਜਿਹੜੇ ਕਿ ਇਹ ਝੂਠੇ ਪਰਚੇ ਦਰਜ ਕਰਵਾ ਰਹੀ ਹੈ ਔਰ ਝੂਠੇ ਇਲਜ਼ਾਮ ਲਗਾ ਰਹੀ ਹੈ, ਜਿਸ ਨੂੰ ਰੱਦ ਕਰਾਉਣ ਦੇ ਲਈ ਇਹਨਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ, ਇਹ ਜਲੰਧਰ ਤੋਂ ਨਕੋ ਇਹ ਜਲੰਧਰ ਤੋਂ ਰੋਡ ਆਉਂਦੀ ਹੈ ਤਾਂ ਨਕੋਦਰ ਵੱਲ ਨੂੰ ਜਿਹੜੀ ਹੈ ਰੋਡ ਅ, ਜਾਂਦੀ ਹੈ, ਇਸ ਤੋਂ ਅੱਗੇ ਰਾਜਸਥਾਨ ਨੂੰ ਰੋਡ ਨਿਕਲਦੀ ਹੈ। ਤਾਂ ਇਹ ਇੱਕ ਤਰ੍ਹਾਂ ਦਾ ਨੈਸ਼ਨਲ ਹਾਈਵੇ ਹੀ ਗਿਣਿਆ ਜਾਂਦਾ ਹੈ। ਤਾਂ ਅ, ਜਿਸ ਤੇ ਅ, ਜਾਮ ਲੱਗਣ ਕਰਕੇ, ਧਰਨਾ ਲੱਗਣ ਕਰਕੇ ਕਾਫੀ ਲੰਬੀਆਂ ਕਤਾਰਾਂ ਪਿੱਛੇ ਲੱਗ ਚੁੱਕੀਆਂ ਨੇ। ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਇਸ ਨੂੰ ਲੈ ਕੇ ਜਿਹੜਾ ਕਿ ਥਾਣਾ ਲਾਂਬੜਾ ਤੇ ਐਸਐਚਓ ਵੀ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ। ਤਾਂ ਜਿਹੜੇ ਇੱਥੇ ਦੀ ਪ੍ਰਬੰਧਕ ਕਮੇਟੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਧਰਨਾ ਖੁਲਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਕੁਛ ਹੀ ਦੇਰ ਵਿੱਚ ਉਹਨਾਂ ਦੇ ਪਾਸਟਰ ਨੇ, ਉਹ ਵੀ ਮੀਡੀਆ ਨਾਲ ਰੂਬਰੂ ਹੋਣਗੇ, ਤਾਂ ਗੱਲਬਾਤ ਕਰਾਂਗੇ ਕਿ ਕੀ ਕੀ ਆਰੋਪ ਉਹਨਾਂ ਵੱਲੋਂ ਪਹਿਲਾਂ ਲਗਾਏ ਗਏ ਸੀਗੇ, ਤਾਂ ਉਹਨਾਂ ਦੇ ਜਿਹੜੇ ਆਰੋਪ ਲਗਾਏ ਨੇ ਉਸ ਕਿੰਨੇ ਕੁ ਝੂਠੇ ਜਾਂ ਕਿੰਨੇ ਕੁ ਸੱਚ ਨੇ, ਤਾਂ ਇਸ ਬਾਰੇ ਗੱਲ ਕਰਾਂਗੇ।
ਤੇ ਖਬਰ ਡੇਰਾ ਬਾਬਾ ਨਾਨਕ ਤੋਂ। ਡੇਰਾ ਬਾਬਾ ਨਾਨਕ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਦੇ ਦੌਰਾਨ ਹੰਗਾਮਾ ਹੋ ਗਿਆ। ਕਾਂਗਰਸੀ ਉਮੀਦਵਾਰ ਦਵਿੰਦਰ ਪਾਲੀ ਤੇ ਅਟੈਕ ਹੋਇਆ। ਹਾਰ ਤੋਂ ਬਾਅਦ ਪੋਲਿੰਗ ਬੂਥ ਤੋਂ ਬਾਹਰ ਆਉਂਦੇ ਹੋਏ ਉਹਨਾਂ ਤੇ ਹਮਲਾ ਕੀਤਾ। ਅਣਪਛਾਤੇ ਲੋਕਾਂ ਵੱਲੋਂ ਦਵਿੰਦਰ ਪਾਲੀ ਨੂੰ ਜ਼ਖਮੀ ਕੀਤਾ ਗਿਆ। ਹਾਦਸੇ ਦੌਰਾਨ ਦਵਿੰਦਰ ਪਾਲੀ ਖੂਨ ਨਾਲ ਲੱਥਪੱਥ ਹੋ ਗਏ। ਵਾਰਡ ਨੰਬਰ ਚਾਰ ਤੋਂ ਕਾਂਗਰਸੀ ਉਮੀਦਵਾਰ ਨੇ ਦਵਿੰਦਰ ਪਾਲੀ, ਜਿਨ੍ਹਾਂ ਤੇ VOTING ਤੋਂ ਬਾਅਦ ਵਾਪਸ ਆਉਂਦੇ ਹੋਏ ਅਟੈਕ ਹੋਇਆ ਔਰ ਅਣਪਛਾਤੇ ਵਿਅਕਤੀਆਂ ਤੇ ਇਲਜ਼ਾਮ ਲੱਗੇ ਨੇ ਕਿ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਤੇ ਅਟੈਕ ਕੀਤਾ। ਖੂਨ ਨਾਲ ਲੱਥਪੱਥ ਦਵਿੰਦਰ ਪਾਲੀ ਨਜ਼ਰ ਆਏ। ਤਾਂ ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਨੇ ਜਿੱਥੇ ਨਗਰ ਕੌਂਸਲ ਚੋਣਾਂ ਹੋ ਰਹੀਆਂ ਸੀ ਔਰ ਨਗਰ ਕੌਂਸਲ ਚੋਣਾਂ ਹੰਗਾਮੇ 'ਚ ਤਬਦੀਲ ਹੋ ਗਈਆਂ। ਨਗਰ ਕੌਂਸਲ ਚੋਣਾਂ 'ਚ ਕਾਂਗਰਸ ਦੇ ਉਮੀਦਵਾਰ ਦਵਿੰਦਰ ਪਾਲੀ ਤੇ ਕੁਝ ਅਣਪਛਾਤੇ ਲੋਕਾਂ ਨੇ ਅਟੈਕ ਕਰ ਦਿੱਤਾ, ਜਿਸ ਵੇਲੇ ਉਹ ਹਾਰ ਤੋਂ ਬਾਅਦ, ਯਾਨੀ ਕਾਊਂਟਿੰਗ ਤੋਂ ਬਾਅਦ, ਜਦੋਂ ਹਾਰ ਤੋਂ ਬਾਅਦ ਪੋਲਿੰਗ ਬੂਥ ਤੋਂ ਬਾਹਰ ਆ ਰਹੇ ਸੀ, ਉਸ ਮੌਕੇ ਤੇ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਡੇਰਾ ਬਾਬਾ ਨਾਨਕ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਦੇ ਦੌਰਾਨ ਇਹ ਝਗੜਾ ਹੋਇਆ, ਅਟੈਕ ਹੋਇਆ ਕਾਂਗਰਸ ਦੇ ਉਮੀਦਵਾਰ ਤੇ ਔਰ ਇਸ ਮੌਕੇ ਕਾਂਗਰਸ ਦੇ ਉਮੀਦਵਾਰ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਚਾਰ ਨੰਬਰ ਵਾਰਡ ਹੈ ਜਿੱਥੇ ਵੋਟਾਂ ਪੈ ਰਹੀਆਂ ਸੀ। ਚਾਰ ਨੰਬਰ ਵਾਰਡ ਤੋਂ ਕਾਂਗਰਸੀ ਉਮੀਦਵਾਰ ਨੇ ਦਵਿੰਦਰ ਪਾਲੀ।
ਤੇ ਲੜਾਈ ਲਾ ਕੇ ਅਸੀਂ ਜਾ ਰਹੇ ਹਾਂ, ਇੱਕ ਰਜਤ ਆ ਤੇ ਇੱਕ ਰਿੰਕੂ ਮਲਵਾਹਾ। ਇਹਨਾਂ ਨੇ ਮੁੰਡੇ ਬੁਲਾਏ ਤੇ ਆਵਾਜ਼ ਮਾਰੀ ਗਿਆ। ਰਜਤ ਨੇ ਲਲਕਾਰਾ ਮਾਰ ਕੇ ਕਿਹਾ ਵੀ ਇਹਨੂੰ ਫੜ ਲਓ, ਹੁਣ ਇਹਨੂੰ ਦੱਸ ਦਈਏ ਸਵੇਰ ਦਾ ਸਾਡੀ ਵਿੱਚ ਚਾਲੀ ਵੋਟਾਂ ਡੱਕਣ ਡਿਆ। ਬਸ ਉੱਥੇ ਕੋਈ ਵੀਹ ਪੱਚੀ ਬੰਦੇ ਹਨ ਪਿੱਛੇ ਤੋਂ ਨਾਲ ਹੋਰ ਇਹਨੇ ਮਾਰ ਕੇ ਇਹਨੂੰ।
ਕਿੰਨੀਆਂ ਵੋਟਾਂ ਨਾਲ ਤੁਹਾਡੀ ਹਾਰ ਹੋਈ?
ਨਹੀਂ, ਚਾਲੀ ਪੰਤਾਲੀ ਨਾਲ।
ਹਾਰ ਦੇ ਬਾਵਜੂਦ ਜੇ ਉਹ ਜਿੱਤ ਗਏ ਸੀ ਤੇ ਫਿਰ ਲੜਾਈ ਹੋਣ ਦਾ ਮਕਸਦ ਕੀ ਵਜ੍ਹਾ ਸਰ?
ਪਤਾ ਕੋਈ ਨਹੀਂ। ਮੇਰਾ ਕਰੋ ਬਸ ਕੀ ਗੱਲ, ਹੁਣ ਕੀ ਵਜ੍ਹਾ ਇਹ ਦੱਸਣ।
ਤਾਂ ਬਿਸ਼ੰਬਰ ਬਿੱਟੂ ਸਾਡੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਬਿਸ਼ੰਬਰ, ਪੂਰਾ ਮਾਮਲਾ ਪਹਿਲਾਂ ਸਮਝਣਾ ਚਾਹਾਂਗੇ, ਕੌਣ ਬੰਦੇ ਨੇ, ਕਿਉਂ ਲੜਾਈ ਹੋਈ ਹੈ, ਕਿਉਂ ਅਟੈਕ ਕੀਤਾ ਗਿਆ?
ਜੀ ਬਿਲਕੁਲ, ਇਹ ਦਵਿੰਦਰ ਪਾਲੀ ਨਾਮ ਦੇ ਜਿਹੜੇ ਕਾਂਗਰਸ ਕੈਂਡੀਡੇਟ ਨੇ, ਵਾਰਡ ਨੰਬਰ ਚਾਰ ਤੋਂ ਚੋਣ ਲੜੇ ਸੀ। ਇਹਨਾਂ ਤੇ ਗਿਣਤੀ ਹੋਣ ਤੋਂ ਬਾਅਦ ਉਹਨਾਂ ਦਾ ਆਪਸ ਵਿੱਚ ਵਿਵਾਦ ਹੋਇਆ ਕੁਝ ਬੰਦਿਆਂ ਨਾਲ। ਵਿਵਾਦ ਹੋਣ ਤੋਂ ਬਾਅਦ ਇਹਨਾਂ ਦੇ ਇੱਥੇ ਸਿਰ ਤੇ ਸੱਟ ਲਾਈ ਗਈ ਹੈ ਤੇ ਉਹਨਾਂ ਨੂੰ ਹਸਪੀਟਲ 'ਚ ਦਾਖਲ ਕਰਾਇਆ ਗਿਆ। ਲੇਕਿਨ ਤੁਸੀਂ ਦਵਿੰਦਰ ਪਾਲੀ ਦੀ ਖੁਦ ਵੀ ਸੁਣ ਸਕਦੇ, ਖੁੱਲ੍ਹ ਕੇ ਆਰੋਪ ਵੀ ਕਿਸੇ ਪਾਰਟੀ ਤੇ ਹੀ ਲਗਾ ਰਹੇ। ਉਹਨਾਂ ਦਾ ਕਹਿਣਾ ਕੁਝ ਬੰਦੇ ਆਏ ਜਿਨ੍ਹਾਂ ਨੇ ਆ ਕੇ ਮੇਰੇ ਤੇ ਹਮਲਾ ਕਰਤਾ, ਕਿਉਂਕਿ ਕੋਈ ਪਾਰਟੀਆਂ ਅਲੱਗ-ਅਲੱਗ ਕੈਂਡੀਡੇਟ ਲੜੇ, ਜਿਹਨਾਂ ਵਿੱਚੋਂ ਬੀਜੇਪੀ ਦੇ ਕੈਂਡੀਡੇਟ ਸੀ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਕੁਝ ਇੰਡੀਪੈਂਡੈਂਟ, ਕੋਈ ਸੈਂਤੀ ਚੋਣ ਮੈਦਾਨ ਤੇ ਉਮੀਦਵਾਰ ਸੀ ਤੇਰਾਂ ਵਾਰਡਾਂ ਵਿੱਚੋਂ। ਲੇਕਿਨ ਉੱਥੇ ਜਿਹੜਾ ਪਾਲੀ ਦੇ ਸਿਰ ਸੱਟ ਲੱਗਣ ਤੋਂ ਬਾਅਦ ਉਹਨਾਂ ਨੂੰ ਸਰਕਾਰੀ ਹਸਪਤਾਲ ਡੇਰਾ ਉਹਨਾਂ ਨੂੰ ਦਾਖਲ ਕਰਾ ਦਿੱਤਾ ਗਿਆ। ਪੁਲਿਸ ਵੱਲੋਂ ਉਹਦੇ ਬਿਆਨ ਵਗੈਰਾ ਲਏ ਜਾ ਰਹੇ ਆ।
ਔਰ ਜਿਹੜੇ ਆਰੋਪੀਆਂ ਦੇ ਨਾਮ ਪਾਲੀ ਹੋਣਾ ਵੱਲੋਂ ਦੱਸੇ ਜਾ ਰਹੇ, ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਤੇ ਕਾਨੂੰਨੀ ਕਾਰਵਾਈ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ। ਔਰ ਜਿਹੜੇ ਇੱਕ ਛੋਟੀ ਇਹ ਹੰਗਾਮਾ ਹੋਇਆ ਡੇਰਾ ਬਾਬਾ ਨਾਨਕ, ਇਸ ਚੀਜ਼ ਨੂੰ ਲੈ ਕੇ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਆਰੋਪ ਲਗਾਏ ਜਾ ਰਹੇ ਇੱਕ ਦੂਜੇ ਉੱਤੇ ਵੀ ਗੁੰਡਾਗਰਦੀ ਕੀਤੀ ਗਈ ਹੈ, ਲੇਕਿਨ ਇਸ ਤਰ੍ਹਾਂ ਫਿਲਹਾਲ ਪਾਲੀ ਵੱਲੋਂ ਕੋਈ ਮਤਲਬ ਖੁੱਲ੍ਹ ਕੇ ਆਰੋਪ ਕਿਸੇ ਪਾਰਟੀ ਤੇ ਨਹੀਂ ਲਗਾਏ ਗਏ, ਲੇਕਿਨ ਇਹ ਕਹੇ ਗਏ ਕਿ ਮੇਰੇ ਉੱਤੇ ਹਮਲਾ ਕੀਤਾ ਗਿਆ ਔਰ ਕੁਝ ਬੰਦਿਆਂ ਨੂੰ ਜਾਣਦੇ, ਇਹਨਾਂ ਦੇ ਨਾਮ ਤੱਕ ਲੈ ਰਹੇ ਨੇ, ਲੇਕਿਨ ਕਿਸੇ ਪਾਰਟੀ ਦਾ ਨਾਮ ਫਿਲਹਾਲ ਨਹੀਂ ਲੈ ਰਹੇ। ਜੀ
ਕੋਈ ਅਰੈਸਟ ਕੀਤਾ ਪੁਲਿਸ ਨੇ ਹੁਣ ਤੱਕ ਬਿਸ਼ੰਬਰ?
ਜੀ ਇਸ ਤਰ੍ਹਾਂ ਫਿਲਹਾਲ ਪੁਲਿਸ ਨੇ ਕੋਈ ਬੰਦਾ ਅਰੈਸਟ ਨਹੀਂ ਕੀਤਾ। ਪੁਲਿਸ ਦਾ ਕਹਿਣਾ ਜੀ ਬਿਆਨ ਪਾਲੀ ਦੇ ਲਏ ਜਾ ਰਹੇ, ਉਸ ਤੋਂ ਬਿਆਨ ਲੈਣ ਤੋਂ ਬਾਅਦ ਜਿਹੜੇ ਵੀ ਉਹ ਕਾਰਵਾਈ ਬਣਦੀ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਮਾਮਲਾ ਦਰਜ ਕੀਤਾ ਜਾ ਰਿਹਾ ਔਰ ਮਾਮਲਾ ਦਰਜ ਕਰਨ ਤੋਂ ਬਾਅਦ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਠੀਕ ਹੈ, ਸ਼ੁਕਰੀਆ, ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਡੇਰਾ ਬਾਬਾ ਨਾਨਕ ਦੀਆਂ ਇਹ ਤਸਵੀਰਾਂ ਨੇ ਜਿੱਥੇ ਅਟੈਕ ਕੀਤਾ ਗਿਆ ਵਾਰਡ ਨੰਬਰ ਚਾਰ ਦੇ ਕਾਂਗਰਸੀ ਉਮੀਦਵਾਰ ਤੇ ਔਰ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਅੱਗੇ ਕਾਰਵਾਈ ਦੀ ਗੱਲ ਕਹਿ ਰਹੀ। ਤੇ ਗੱਲ ਕਰਦੇ ਹਾਂ ਸੰਯੁਕਤ ਕਿਸਾਨ ਮੋਰਚੇ ਦੇ ਪ੍ਰਪੋਜ਼ਲ ਦੀ। ਦਰਅਸਲ ਸੰਯੁਕਤ ਕਿਸਾਨ ਮੋਰਚਾ ਔਰ ਸ਼ੰਭੂ ਤੇ ਖਨੌਰੀ ਮੋਰਚੇ 'ਚ ਏਕਤਾ ਕਰਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਔਰ ਏਕਤਾ ਦੇ ਮਤੇ ਤੇ ਚੱਲ ਰਹੀਆਂ ਬੈਠਕਾਂ ਦੇ ਵਿਚਾਲੇ ਸੰਯੁਕਤ ਕਿਸਾਨ ਮੋਰਚਾ ਯਾਨੀ ਐਸਕੇਐਮ ਨੇ ਸ਼ੰਭੂ ਤੇ ਖਨੌਰੀ ਮੋਰਚੇ ਦੇ ਅੱਗੇ ਇੱਕ ਪ੍ਰਸਤਾਵ ਰੱਖਿਆ ਹੈ, ਜਿਸ 'ਚ ਕਿਸਾਨਾਂ ਦੇ ਮਰਨ ਵਰਤ ਵਾਲੇ ਫੈਸਲੇ ਅਤੇ ਸ਼ੰਭੂ ਤੇ ਦਿੱਲੀ ਮੋਰਚੇ ਸ਼ੰਭੂ ਤੇ ਖਨੌਰੀ ਮੋਰਚੇ ਦੇ ਦਿੱਲੀ ਕੂਚ ਤੇ ਅਸਹਿਮਤੀ ਜਤਾਈ ਗਈ ਹੈ।
ਆਖਿਰ ਕਿਵੇਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋਣ, ਕਿਵੇਂ ਏਕਤਾ ਦੇ ਮਤੇ ਤੇ ਸਹਿਮਤੀ ਬਣੇ, ਇਸ ਨੂੰ ਲੈ ਕੇ ਐਸਕੇਐਮ ਤੇ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਵਿਚਾਲੇ ਖੂਬ ਬੈਠਕਾਂ ਦਾ ਦੌਰ ਚੱਲਿਆ, ਪਰ ਅਜੇ ਤੱਕ ਕੋਈ ਵੀ ਸਹਿਮਤੀ ਨਹੀਂ ਬਣ ਸਕੀ। ਜਿਸ ਦੇ ਵਿਚਾਲੇ ਆਖਿਰ ਐਸਕੇਐਮ ਨੇ ਕਿਹੜਾ ਪ੍ਰਸਤਾਵ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਅੱਗੇ ਰੱਖਿਆ ਹੈ, ਉਹ ਪ੍ਰਸਤਾਵ ਸਾਹਮਣੇ ਆਇਆ ਹੈ। ਕਿਸ ਮੁੱਦੇ ਤੇ ਸਹਿਮਤੀ ਜਾਂ ਅਸਹਿਮਤੀ ਹੈ, ਇਸ ਬਾਰੇ ਵੀ ਵਿਸਥਾਰ ਦੇ ਨਾਲ ਦੱਸਿਆ ਗਿਆ। ਸੰਯੁਕਤ ਕਿਸਾਨ ਮੋਰਚਾ ਕਿਸਾਨਾਂ ਦੇ ਮਰਨ ਵਰਤ ਵਾਲੇ ਫੈਸਲੇ ਤੋਂ ਸਹਿਮਤ ਨਹੀਂ ਹੈ। ਸ਼ੰਭੂ ਤੇ ਖਨੌਰੀ ਮੋਰਚੇ ਦੇ ਦਿੱਲੀ ਕੂਚ ਤੇ ਵੀ ਅਸਹਿਮਤੀ ਜਤਾਈ ਹੈ। ਐਮਐਸਪੀ ਤੋਂ ਪਹਿਲਾਂ ਕੌਮੀ ਖੇਤੀ ਮੰਡੀਕਰਨ ਨੀਤੀ ਰੱਦ ਕਰਨ ਦੀ ਮੰਗ ਰੱਖੀ ਹੈ। ਐਮਐਸਪੀ ਗਰੰਟੀ ਕਾਨੂੰਨ ਨੂੰ ਲਿਸਟ ਵਿੱਚ ਨੰਬਰ ਦੋ ਤੇ ਰੱਖਣ ਦੇ ਲਈ ਕਿਹਾ ਗਿਆ। ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਸਹਿਮਤੀ ਜਤਾਈ ਹੈ। ਕੇਂਦਰ ਸਰਕਾਰ ਤੋਂ ਮੰਗ ਹੈ ਕਿ ਤੇਈ ਫਸਲਾਂ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ। ਦਿੱਲੀ ਅੰਦੋਲਨ ਨੂੰ ਸੰਪੂਰਨ ਤੇ ਇਤਿਹਾਸਕ ਜਿੱਤ ਮੰਨਿਆ ਜਾਵੇ। ਨੌਂ ਜਨਵਰੀ ਵਾਲਾ ਏਕਤਾ ਮਤਾ ਗੰਭੀਰਤਾ ਦੇ ਨਾਲ ਵਿਚਾਰਿਆ ਜਾਵੇ। ਤਾਲਮੇਲ ਦੇ ਜਥੇਬੰਦਕ ਢਾਂਚੇ ਬਾਰੇ ਸਹਿਮਤੀ ਬਣੀ ਹੈ। ਐਸਕੇਐਮ ਨੇ ਪ੍ਰਸਤਾਵ ਦਿੱਤਾ ਹੈ ਕਿ ਸਾਂਝੇ ਢਾਂਚੇ ਦੇ ਵਿੱਚ ਐਸਕੇਐਮ ਦੇ ਅੱਠ ਮੈਂਬਰ ਹੋਣਗੇ। ਐਸਕੇਐਮ ਗੈਰ ਰਾਜਨੀਤਿਕ ਦੇ ਪੰਜ ਮੈਂਬਰ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਪੰਜ ਮੈਂਬਰ ਲਏ ਜਾਣਗੇ। ਜ਼ਿਕਰਯੋਗ ਹੈ ਕਿ ਸੰਯੁਕਤ ਕਿਸਾਨ ਮੋਰਚਾ ਨੇ ਮੋਗਾ ਦੀ ਮਹਾਪੰਚਾਇਤ ਦੇ ਵਿੱਚ ਏਕਤਾ ਦਾ ਮਤਾ ਲਿਆਂਦਾ ਸੀ ਤੇ ਬਾਅਦ ਦੇ ਵਿੱਚ ਮਤਾ ਸ਼ੰਭੂ ਤੇ ਖਨੌਰੀ ਮੋਰਚੇ ਦੇ ਆਗੂਆਂ ਨੂੰ ਸੌਂਪਿਆ ਗਿਆ ਤੇ ਇਸ ਦੇ ਬਾਅਦ ਬੈਠਕਾਂ ਦਾ ਦੌਰ ਵੀ ਚੱਲਿਆ, ਪਰ ਅਜੇ ਤੱਕ ਏਕਤਾ ਨੂੰ ਲੈ ਕੇ ਪੂਰਨ ਤੌਰ ਤੇ ਸਹਿਮਤੀ ਨਹੀਂ ਬਣ ਸਕੀ। Bureau report, news eighteen Punjab.
ਤੇ ਇਸ ਸਭ ਦੇ ਵਿਚਾਲੇ ਐਸਕੇਐਮ ਵੱਲੋਂ ਚੰਡੀਗੜ੍ਹ ਕੂਚ ਕਰਨ ਦੀ ਤਿਆਰੀ ਵਿੱਢੀ ਜਾ ਰਹੀ ਹੈ। ਸੰਗਰੂਰ ਦੇ ਵਿੱਚ ਕਿਸਾਨਾਂ ਨੇ ਟਰਾਲੀਆਂ ਦੇ ਵਿੱਚ ਸਮਾਨ ਲੋਡ ਕਰ ਲਿਆ ਹੈ। ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੇ ਮੋਰਚਾ ਲਾਉਣਾ ਹੈ। ਐਸਕੇਐਮ ਨੇ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਹੋਇਆ ਹੈ, ਪਰ ਇਸੇ ਵਿਚਾਲੇ ਮੁੱਖ ਮੰਤਰੀ ਵੱਲੋਂ ਐਸਕੇਐਮ ਦੇ ਆਗੂਆਂ ਦੇ ਨਾਲ ਇੱਕ ਮੀਟਿੰਗ ਰੱਖ ਲਈ ਗਈ ਹੈ। ਕੱਲ ਮੁੱਖ ਮੰਤਰੀ ਦੇ ਨਾਲ ਇਹ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਣੀ ਹੈ ਔਰ ਹੋ ਸਕਦਾ ਹੈ ਉਸ ਮੀਟਿੰਗ ਦੇ ਵਿੱਚ ਕੋਈ ਇਸ ਤਰੀਕੇ ਦੀ ਸਹਿਮਤੀ ਬਣ ਜਾਵੇ ਕਿ ਕਿਸਾਨ ਆਪਣੇ ਫੈਸਲੇ ਤੇ ਕੋਈ ਮੁੜ ਵਿਚਾਰ ਕਰਨ ਜਾਂ ਉਸ ਨੂੰ ਪੋਸਟਪੋਨ ਕਰ ਦੇਣ, ਪਰ ਇਹ ਮੀਟਿੰਗ ਤੋਂ ਬਾਅਦ ਹੀ ਸਪਸ਼ਟ ਹੋ ਪਾਏਗਾ। ਪਹਿਲਾਂ ਮੁੱਖ ਮੰਤਰੀ ਐਸਕੇਐਮ ਦੇ ਆਗੂਆਂ ਦੇ ਨਾਲ ਕੱਲ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕਰਨਗੇ। ਪੰਜ ਮਾਰਚ ਨੂੰ ਕਿਸਾਨਾਂ ਨੇ ਐਲਾਨ ਕੀਤਾ ਹੋਇਆ ਹੈ ਐਸਕੇਐਮ ਨੇ ਚੰਡੀਗੜ੍ਹ ਕੂਚ ਕਰਨ ਦਾ ਔਰ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਉਹਨਾਂ ਨੇ ਕਿਹਾ ਕਿ ਅਸੀਂ ਲਾ ਕੇ ਬੈਠਾਂਗੇ।
ਦਿੱਤੀ ਹੋਈ ਇਹ ਕਾਲ ਹੈ, ਜਾਣੀ ਕਿ ਜਿਹੜਾ ਲਗਾਤਾਰ ਚੰਡੀਗੜ੍ਹ ਦੇ ਅੰਦਰ ਵੱਖ-ਵੱਖ ਸਾਰੀਆਂ ਸਟੇਟਾਂ ਦੇ ਅੰਦਰ ਇਹ ਮੋਰਚੇ ਲੱਗਣੇ ਆ। ਜਿਹੜੇ ਦਿੱਤੇ ਖਲੜੇ ਸੈਂਟਰ ਸਰਕਾਰ ਨੇ ਤਾਂ ਵਾਪਸ ਇਹ ਪੰਜਾਬ ਸਰਕਾਰ ਨੇ ਵਾਪਸ ਲੈ ਲਿਆ, ਦੂਜੀਆਂ ਸਟੇਟਾਂ ਦੇ ਵਿੱਚ ਉਹ ਉਵੇਂ ਦਾ ਉਵੇਂ ਹੀ ਪਿਆ। ਤੇ ਬਾਕੀ ਹੋਰ ਜੁੜਦੀਆਂ ਮੰਗਾਂ ਕਿਸਾਨਾਂ ਦੇ ਕਰਜ਼ੇ ਨੂੰ ਲੈ ਕੇ, ਜਿਹੜੀ ਇਹਨਾਂ ਨੇ ਨੀਤੀ ਪਾਲਿਸੀ ਬਣਾਈ ਹੈ, ਜਲ ਨੂੰ ਜਲ ਨੀਤੀ ਬਣਾਈ ਹੈ ਜਿਹੜੀ, ਉਹਨੂੰ ਰੱਦ ਕਰਾਉਣ ਵਾਸਤੇ ਹੋਰ ਕਈ ਮੰਗਾਂ ਨੇ ਕਿਸਾਨਾਂ ਦੇ ਕਰਜ਼ੇ ਨੂੰ ਲੈ ਕੇ, ਇਹ ਨੂੰ ਲੈ ਕੇ ਮੋਰਚਾ ਲੱਗਣ ਜਾ ਰਿਹਾ ਚੰਡੀਗੜ੍ਹ ਦੇ ਅੰਦਰ, ਜਿਹੜਾ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਵੱਡੇ ਪੱਧਰ ਤੇ ਪਹੁੰਚਣਗੇ।
ਤੇ ਹੁਣ ਜ਼ਿਕਰ ਡਰੱਗਸ ਤੇ ਵਾਰ ਦਾ, ਜਿਸ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਡ ਮੈਪ ਦੱਸਿਆ, ਤਾਂ ਉਧਰ ਫਿਲੌਰ 'ਚ ਪੁਲਿਸ ਨੇ ਪੀਲਾ ਪੰਜਾ ਚਲਾ ਕੇ ਦੋ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਹਿ ਢੇਰੀ ਕਰ ਦਿੱਤਾ।
punjab police ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਨੇ ਜੰਗ ਛੇੜ ਦਿੱਤੀ ਹੈ। ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਐਕਸ਼ਨ ਹੋ ਰਿਹਾ ਹੈ। ਵੱਖ-ਵੱਖ ਇਲਾਕਿਆਂ ਦੀ ਤਲਾਸ਼ੀ ਲਈ ਜਾ ਰਹੀ ਹੈ ਤੇ ਇਸੇ ਵਿਚਾਲੇ ਮੁੱਖ ਮੰਤਰੀ ਮਾਨ ਦਾ ਇਹ ਬਿਆਨ ਵੀ ਸਾਹਮਣੇ ਆਇਆ ਹੈ। ਜਗ੍ਹਾ ਸੀ ਹੁਸ਼ਿਆਰਪੁਰ ਦਾ ਪਿੰਡ ਜਹਾਨ ਖੇਲਾ, ਮੌਕਾ ਸੀ ਚੌਵੀ ਸੌ ਤੋਂ ਵੱਧ ਪੁਲਿਸ ਕਰਮੀਆਂ ਦੀ ਪਾਸਿੰਗ ਆਊਟ ਪਰੇਡ ਦਾ, ਜਿਸ 'ਚ ਸ਼ਾਮਲ ਹੋਏ ਮੁੱਖ ਮੰਤਰੀ ਮਾਨ ਨੇ ਡਰੱਗਸ ਤੇ ਵਾਰ ਨੂੰ ਲੈ ਕੇ ਆਪਣੇ ਐਕਸ਼ਨ ਦਾ ਰੋਡ ਮੈਪ ਦੱਸਿਆ।
ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਬਹੁਤ ਵੱਡੇ ਪੱਧਰ ਤੇ। ਕਾਫੀ ਦੇਰ ਤੋਂ ਅਸੀਂ ਉਹਦਾ ਰੋਡ ਮੈਪ ਬਣਾ ਰਹੇ ਸੀ, ਕਿਵੇਂ ਕਰਨਾ ਹੈ, ਕੀ ਹੋਊਗਾ, ਉਹਦੇ ਨੈਗੇਟਿਵ ਪੁਆਇੰਟਸ ਕਿਹੜੇ ਹੋਣਗੇ, ਜਦੋਂ ਸਪਲਾਈ ਲਾਈਨ ਟੁੱਟ ਗਈ ਤਾਂ ਜਿਹੜੇ ਡਰੱਗ ਤੇ ਲੱਗੇ ਹੋਏ ਨੇ ਨੌਜਵਾਨ ਮੁੰਡੇ ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਸੋ ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਅਸੀਂ ਇਹ ਐਕਸ਼ਨ ਲਿਆ।
ਪੰਜਾਬ ਸਰਕਾਰ ਦੇ ਐਕਸ਼ਨ ਵਿਚਾਲੇ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਪੰਜਾਬ 'ਚ ਨਸ਼ੇ ਖਿਲਾਫ ਸਾਡੀ ਸਰਕਾਰ ਨੇ ਮਹਾਯੁੱਧ ਛੇੜਿਆ ਹੈ। ਨਸ਼ੇ ਨੇ ਸਾਡੇ ਨੌਜਵਾਨਾਂ ਤੇ ਬੱਚਿਆਂ ਨੂੰ ਵੱਡੀ ਗਿਣਤੀ 'ਚ ਬਰਬਾਦ ਕਰ ਦਿੱਤਾ ਹੈ। ਨਸ਼ਾ ਵੇਚਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਏਗਾ ਤੇ ਪੰਜਾਬ ਤੋਂ ਨਸ਼ੇ ਨੂੰ ਹਮੇਸ਼ਾ ਲਈ ਖਤਮ ਕੀਤਾ ਜਾਏਗਾ। ਉਧਰ ਫਿਲੌਰ 'ਚ ਨਸ਼ੇ ਖਿਲਾਫ ਸਰਕਾਰ ਦਾ ਜ਼ਮੀਨੀ ਪੱਧਰ ਤੇ ਐਕਸ਼ਨ ਵੀ ਨਜ਼ਰ ਆਇਆ। ਵੱਡੀ ਗਿਣਤੀ 'ਚ punjab police ਦੇ ਕਰਮਚਾਰੀ ਪਿੰਡ ਖਾਨਪੁਰ ਤੇ ਪਿੰਡ ਮੰਡੀ ਪਹੁੰਚੇ ਤੇ ਜੇਸੀਬੀ ਮਸ਼ੀਨਾਂ ਦੇ ਨਾਲ ਨਸ਼ਾ ਤਸਕਰਾਂ ਦੇ ਘਰ ਢਹਿ ਢੇਰੀ ਕਰ ਦਿੱਤੇ। ਇਲਜ਼ਾਮ ਨੇ ਕਿ ਮੁਲਜ਼ਮਾਂ ਨੇ ਨਸ਼ੇ ਨਾਲ ਕਮਾਈ ਕਰਕੇ ਆਪਣੇ ਇਹ ਘਰ ਬਣਾਏ ਸੀ।
ਅਜਿਹਾ ਇੱਕ ਐਕਸ਼ਨ ਨਜ਼ਰ ਆਇਆ ਜੀ, ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਇਹ ਫਿਲੌਰ ਦੇ ਨੇੜੇ ਪਿੰਡ ਖਾਨਪੁਰ ਹੈ, ਜਿੱਥੇ ਇਹ ਕਾਰਵਾਈ ਕੀਤੀ ਗਈ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਘਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਇਆ ਗਿਆ ਸੀ ਔਰ ਇਸ ਘਰ ਤੇ ਨਸ਼ੇ ਦੀ ਕਮਾਈ ਜਿਹੜੀ ਹੈ ਉਹ ਲਾਈ ਗਈ ਸੀ ਔਰ ਹੁਣ ਇਸ ਘਰ ਨੂੰ ਢਾਹ ਦਿੱਤਾ ਗਿਆ ਹੈ।
ਨਸ਼ੇ ਦੇ ਤਸਕਰ ਨੇ, ਐਨਡੀਪੀਐਸ ਦੇ ਇਹਨਾਂ ਤੇ ਮੁਕੱਦਮੇ ਦਰਜ ਨੇ। ਜਿੱਥੇ ਆਪਾਂ ਖੜੇ ਆ, ਇਹ ਖਾਨਪੁਰ ਪਿੰਡ ਹੈਗਾ। ਇੱਥੇ ਜਸਬੀਰ ਸਿੰਘ ਸ਼ੀਰਾ ਨਾਂ ਦਾ ਤਸਕਰ ਸੀਗਾ। ਦੋ ਹਜ਼ਾਰ ਸੱਤ ਤੋਂ ਇਹ ਐਕਟੀਵੇਟ ਸੀਗਾ ਇਹਦੇ ਨਸ਼ੇ ਦੇ ਧੰਦੇ ਦੇ ਵਿੱਚ। ਸਾਨੂੰ ਬੀਡੀਪੀਓ ਵੱਲੋਂ ਇੱਕ ਐਪਲੀਕੇਸ਼ਨ ਮੌਸੂਲ ਹੋਈ ਸੀ ਵੀ ਇੱਥੇ ਕੋਈ ਜਿਹੜਾ ਅਸੀਂ ਡਿਮੋਲਿਸ਼ ਕਰਨਾ ਹੈਗਾ, ਇਹ ਪੰਚਾਇਤ ਦੀ ਲੈਂਡ ਹੈਗੀ ਹੈ ਜਿਹਦੇ ਉੱਪਰ ਇਹਨੇ ਆਪਣਾ ਘਰ ਬਣਾਇਆ ਹੋਇਆ ਸੀਗਾ।
ਦੱਸ ਦਈਏ ਕਿ ਬੀਤੇ ਦਿਨੀ punjab police ਨੇ ਆਪਰੇਸ਼ਨ ਕਾਸੋ ਚਲਾਇਆ ਸੀ, ਜਿਸ ਦੇ ਤਹਿਤ ਸਾਢੇ ਸੱਤ ਸੌ ਥਾਵਾਂ ਤੇ ਛਾਪੇਮਾਰੀ ਕੀਤੀ ਗਈ ਤੇ ਤਿੰਨ ਸੌ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਅੱਠ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ ਸੀ। ਫਿਲੌਰ ਤੋਂ ਨਪਿੰਦਰ ਬਰਾੜ ਦੇ ਨਾਲ ਬਿਊਰੋ ਰਿਪੋਰਟ, news eighteen punjab. ਤੇ ਹੁਣ ਜ਼ਿਕਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ, ਜਿਨ੍ਹਾਂ ਨੂੰ ਮਨਾਉਣ ਲਈ ਸ਼੍ਰੋਮਣੀ ਕਮੇਟੀ ਦੀ ਪੰਜ ਮੈਂਬਰੀ ਟੀਮ ਹੁਸ਼ਿਆਰਪੁਰ 'ਚ ਉਹਨਾਂ ਦੀ ਰਿਹਾਇਸ਼ ਤੇ ਪਹੁੰਚੀ ਅਤੇ ਧਾਮੀ ਨੂੰ ਅਸਤੀਫਾ ਵਾਪਸ ਲੈਣ ਤੇ ਵਿਚਾਰ ਕਰਨ ਲਈ ਮੁੜ ਕਿਹਾ। ਐਸਜੀਪੀਸੀ ਪ੍ਰਧਾਨ ਵਜੋਂ ਅਸਤੀਫਾ ਦੇ ਚੁੱਕੇ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਵੱਖ-ਵੱਖ ਪੰਥਕ ਅਤੇ ਸਿਆਸੀ ਸ਼ਖਸੀਅਤਾਂ ਉਹਨਾਂ ਨਾਲ ਮੁਲਾਕਾਤ ਕਰ ਚੁੱਕੀਆਂ ਨੇ ਤੇ ਹੁਣ ਉਹਨਾਂ ਨੂੰ ਮਨਾਉਣ ਦਾ ਜ਼ਿੰਮਾ ਸੰਭਾਲਿਆ ਐਸਜੀਪੀਸੀ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਨੇ, ਜਿਸ ਨੇ ਹੁਸ਼ਿਆਰਪੁਰ 'ਚ ਧਾਮੀ ਦੀ ਰਿਹਾਇਸ਼ ਤੇ ਜਾ ਕੇ ਉਹਨਾਂ ਨਾਲ ਮੁਲਾਕਾਤ ਕੀਤੀ। ਇੱਕ ਘੰਟੇ ਤੋਂ ਵੱਧ ਸਮੇਂ ਤੱਕ ਉਹਨਾਂ ਦੇ ਅਸਤੀਫੇ ਤੇ ਮੰਥਨ ਹੋਇਆ ਤੇ ਉਹਨਾਂ ਨੂੰ ਪ੍ਰਧਾਨ ਵਜੋਂ ਸੇਵਾ ਮੁੜ ਤੋਂ ਸੰਭਾਲਣ ਦੀ ਅਪੀਲ ਕੀਤੀ।
ਸੰਗਤਾਂ ਦੀ ਵੀ ਮੰਗ ਹੈ, ਅਸੀਂ ਵੀ ਆ ਕੇ ਬੇਨਤੀ ਕੀਤੀ ਹੈ ਪ੍ਰਧਾਨ ਜੀ ਨੂੰ, ਤੇ ਪ੍ਰਧਾਨ ਜੀ ਪ੍ਰਧਾਨ ਸਾਹਿਬ ਬਹੁਤ ਹੀ ਇਮਾਨਦਾਰੀ ਦੇ ਨਾਲ, ਬੜੀ ਸੂਝ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਗੇ ਲੈ ਕੇ ਗਏ ਆ। ਸੋ ਅਸੀਂ ਬੇਨਤੀ ਕੀਤੀ ਆ ਪੰਜਾਂ ਮੈਂਬਰਾਂ ਨੇ ਤੇ ਬਹੁਤ ਹੀ ਉਹਨਾਂ ਨੇ ਸਾਡੂ ਨਿਮਰਤਾ ਦੇ ਨਾਲ ਸਾਡੀ ਬੇਨਤੀ ਨੂੰ ਸੁਣਿਆ ਵੀ ਆ, ਤੇ ਉਹਨਾਂ ਨੇ ਵੀ ਕਿਹਾ ਵੀ ਗੁਰੂ ਰਾਮਦਾਸ ਗੁਰੂ ਰਾਮਦਾਸ ਭਲਾ ਕਰੇਗਾ।
ਅਠਾਈ ਫਰਵਰੀ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਹੁਸ਼ਿਆਰਪੁਰ ਚ ਧਾਮੀ ਨਾਲ ਮੁਲਾਕਾਤ ਕੀਤੀ ਸੀ ਅਤੇ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਲਈ ਬਹੁਤ ਜ਼ਰੂਰੀ ਦੱਸਿਆ ਸੀ।
ਇਹੋ ਜਿਹੀਆਂ ਜਿਹੜੀ ਦਿੱਖ ਵਾਲੇ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਜ਼ਿਕਰਯੋਗ ਹੈ ਕਿ ਸਤਾਰਾਂ ਫਰਵਰੀ ਨੂੰ ਅਚਾਨਕ ਹੀ ਅਸਤੀਫਾ ਦੇ ਕੇ ਹਰਜਿੰਦਰ ਸਿੰਘ ਧਾਮੀ ਨੇ ਪੰਥਕ ਸਫਾਂ 'ਚ ਹਲਚਲ ਪੈਦਾ ਕਰ ਦਿੱਤੀ ਤੇ ਇਸ ਤੋਂ ਕੁਝ ਦਿਨਾਂ ਬਾਅਦ ਉਹਨਾਂ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਸੱਤ ਮੈਂਬਰੀ ਕਮੇਟੀ ਤੋਂ ਵੀ ਕਿਨਾਰਾ ਕਰ ਲਿਆ। ਹਾਲਾਂਕਿ ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਐਸਜੀਪੀਸੀ ਪ੍ਰਧਾਨ ਵਜੋਂ ਧਾਮੀ ਦੇ ਅਸਤੀਫੇ ਤੇ ਹਾਲੇ ਤੱਕ ਕੋਈ ਫੈਸਲਾ ਨਹੀਂ ਲਿਆ ਤੇ ਇਸ ਵਿਚਾਲੇ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, news18 punjab. ਤੇ ਸਭ ਦੇ ਵਿਚਾਲੇ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੱਦ ਲਈ ਗਈ ਹੈ ਸੱਤ ਮਾਰਚ ਨੂੰ। ਐਸਜੀਪੀਸੀ ਦਫ਼ਤਰ ਦੇ ਵਿੱਚ ਸਵੇਰੇ ਗਿਆਰਾਂ ਵਜੇ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ, ਜਿਸ ਦੇ ਵਿੱਚ ਮੁੱਖ ਏਜੰਡਾ ਆਉਣ ਵਾਲੇ ਬਜਟ ਨੂੰ ਲੈ ਕੇ ਚਰਚਾ ਕਰਨਾ ਹੈ। ਐਸਜੀਪੀਸੀ ਦਾ ਆਮ ਬਜਟ, ਉਸ ਸੰਬੰਧੀ ਜਿਹੜੀਆਂ ਸਬ ਕਮੇਟੀ ਦੀਆਂ ਸਿਫਾਰਸ਼ਾਂ ਨੇ ਉਸ ਤੇ ਵਿਚਾਰ ਕਰਨ ਦੇ ਲਈ ਅੰਤਰਿਮ ਕਮੇਟੀ ਦੀ ਮੀਟਿੰਗ ਸੱਦੀ ਗਈ ਹੈ। ਤੇ ਜ਼ਿਕਰ ਕਾਂਗਰਸ ਆਗੂ ਕੁਲਬੀਰ ਜੀਰਾ ਦੇ ਬਿਆਨ ਦਾ। ਕੁਲਬੀਰ ਜੀਰਾ ਨੇ ਇੱਕ ਵਾਰ ਮੁੜ ਡੋਪ ਟੈਸਟ ਦੀ ਮੰਗ ਦੁਹਰਾਈ ਹੈ। ਕੁਲਬੀਰ ਜੀਰਾ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿਚਾਲੇ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਰੇ ਐਮਐਲਏ, ਮੰਤਰੀਆਂ ਤੇ ਸਾਰੇ ਸਾਂਸਦਾਂ ਦੇ ਡੋਪ ਟੈਸਟ ਕਰਵਾਏ ਜਾਣ। ਉਹਨਾਂ ਕਿਹਾ ਕਿ ਇਹ ਸਿਰਫ ਆਮ ਲੋਕਾਂ ਤੱਕ ਮੁਹਿੰਮ ਸੀਮਿਤ ਨਾ ਹੋਵੇ, ਇਸ ਦੇ ਵਿੱਚ ਪੋਲੀਟੀਸ਼ੀਅਨਸ ਨੂੰ ਵੀ ਸ਼ਾਮਲ ਕੀਤਾ ਜਾਵੇ। ਉਹਨਾਂ ਕਿਹਾ ਕਿ ਸਿਸਟਮ 'ਚ ਸ਼ਾਮਲ ਗਲਤ ਲੋਕਾਂ ਤੇ ਵੀ ਕਾਰਵਾਈ ਹੋਵੇ। ਉਹਨਾਂ ਕਿਹਾ ਕਿ ਜੇ ਅਸਲਾ ਲਾਇਸੈਂਸ ਬਣਾਉਣ ਲਈ ਡੋਪ ਟੈਸਟ ਜ਼ਰੂਰੀ ਹੈ ਤਾਂ ਲੋਕਾਂ ਦੀ ਨੁਮਾਇੰਦਗੀ ਕਰਨ ਵਾਲਿਆਂ ਦਾ ਵੀ ਡੋਪ ਟੈਸਟ ਹੋਣਾ ਚਾਹੀਦਾ। ਜੀਰਾ ਪਹਿਲਾਂ ਵੀ ਕਈ ਵਾਰ ਸਿਆਸਤਦਾਨਾਂ ਦੇ ਡੋਪ ਟੈਸਟ ਦੀ ਮੰਗ ਕਰ ਚੁੱਕੇ ਨੇ ਤੇ ਹੁਣ ਉਹਨਾਂ ਨੇ ਇਹ ਮੰਗ ਮੁੜ ਦੁਹਰਾਈ ਹੈ। ਤੇ ਉੱਤਰਾਖੰਡ ਦੇ ਚਮੋਲੀ ਦੇ ਵਿੱਚ ਪਿਛਲੇ ਦਿਨੀ ਵਾਪਰੇ ਹਾਦਸੇ ਦੇ ਵਿੱਚ ਚਾਰ ਹੋਰ ਮਜ਼ਦੂਰਾਂ ਦੀਆਂ ਲਾਸ਼ਾਂ ਰਿਕਵਰ ਕੀਤੀਆਂ ਗਈਆਂ ਨੇ। ਹੁਣ ਤੱਕ ਕੁੱਲ ਅੱਠ ਮਜ਼ਦੂਰਾਂ ਦੀ ਇਸ ਦੇ ਵਿੱਚ ਜਾਨ ਜਾ ਚੁੱਕੀ ਹੈ। ਬਰਫੀਲੇ ਤੂਫਾਨ ਦੇ ਵਿੱਚ ਸ਼ੁੱਕਰਵਾਰ ਨੂੰ ਪਚਵੰਜਾ ਮਜ਼ਦੂਰ ਫਸੇ ਸੀ, ਜਿਸ ਵੇਲੇ ਉੱਥੇ ਸੜਕ ਨਿਰਮਾਣ ਦਾ ਕੰਮ ਚੱਲ ਰਿਹਾ ਸੀ। ਅਚਾਨਕ ਬਰਫੀਲਾ ਤੂਫਾਨ ਆਇਆ ਔਰ ਪਚਵੰਜਾ ਮਜ਼ਦੂਰ ਉਸ ਦੇ ਵਿੱਚ ਫਸ ਗਏ। ਪੰਜਾਹ ਘੰਟੇ ਤੋਂ ਜ਼ਿਆਦਾ ਰੈਸਕਿਊ ਆਪਰੇਸ਼ਨ ਚੱਲਿਆ ਹੈ। ਕਈਆਂ ਨੂੰ ਬਚਾ ਲਿਆ ਗਿਆ ਪਰ ਕਈਆਂ ਦੀ ਜ਼ਿੰਦਗੀ ਜਾ ਚੁੱਕੀ ਹੈ। ਸੋ ਅੱਠ ਲਾਸ਼ਾਂ ਨੂੰ ਹੁਣ ਤੱਕ ਕੱਢ ਲਿਆ ਗਿਆ ਹੈ। ਚਾਰ ਹੋਰ ਮਜ਼ਦੂਰ ਜਿਹੜੇ ਨੇ ਉਹ ਉਹਨਾਂ ਦੀਆਂ ਲਾਸ਼ਾਂ ਕੱਢ ਲਈਆਂ ਗਈਆਂ ਨੇ ਤੇ ਮਰਨ ਵਾਲਿਆਂ ਦੀ ਗਿਣਤੀ ਅੱਠ ਤੱਕ ਹੋ ਗਈ।
पता ही नहीं चला, पता ही नहीं चला सर कुछ। हम कंटेनर में थे अपने यहाँ ना, अचानक से कुछ एवलांच टाइप का आया और हमारे जो जितने भी कंटेनर थे सबको उड़ा के लेके गया।
ये कैसे हुआ? बर्फबारी हो रही थी।
बर्फबारी हो रही थी, थोड़ा तूफान टाइप का आ गया था ना, उसके साथ बर्फ भी आई और थोड़ा सा एवलांच टाइप का भी आया, ऊपर से थोड़ा हाइट है वहाँ पे ना, और जैसे नीचे गिरा उसी के झटके से पूरे कंटेनर हमारे सात आठ कंटेनर पूरे उड़ के चले गए थे।
तो कितने घंटे आप बर्फ के नीचे रहे थे?
हाँ, घंटे नहीं रहे हम तो, मुश्किल से दस पंद्रह मिनट में वार पार हो गए, सारे कंटेनर टूट गए थे। फिर हम खुले बिखरे पड़े थे बर्फ़ में, जैसे जैसे होश आए वैसे वैसे हम उठने लगे। फिर हम आर्मी कैंप की तरफ बर्फ़ में जैसे तैसे भाग के गए।
सब मत पूछिए सर, ऐसा मंजर मैंने कभी नहीं देखा। हाँ, वो कंटेनर हवा में उड़ रहे थे सब।
तो कितने लोग थे आप कंटेनर के अंदर?
हम हम नौ बंदा थे एक कंटेनर में।
तो बर्फ के नीचे आप लोग दबे रहे, कंटेनर के नीचे दबे?
एक कंटेनर जब उड़ा ना तो उसमें से कंटेनर के साथ कुछ लोग उड़े और कुछ कंटेनर से बाहर बाहर निकल गए साहब।
पता नहीं सुबह का अट्ठाईस तारीख की सुबह को पता नहीं साढ़े आठ बजे का वाक़या था। एकदम ऊपर से ग्लेशियर आया, कंटेनर पलट गया। पता नहीं चला हमारा कंटेनर कहाँ था, हम कहाँ पहुँचे। हम तो बर्फ़ में निकले थे। हाँ सही है, वैसे कोई दिक्कत नहीं कंटेनर में। कंटेनर तो ग्लेशियर से पलटी मारा ना, तो कंटेनर तो पता नहीं चला कहाँ गया कहाँ नहीं गया हमारा। हम तो कंटेनर से बाहर थे, बर्फ़ में निकले थे हम तो।
जो लोग ये लापता बताए जा रहे हैं, ये लोग भी कंटेनर के अंदर थे या कोई ग्लेशियर के अंदर ऐसा कुछ हुआ?
जी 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 सर, हमारे कंटेनर में हमारे कंटेनर नौ बंदे थे। नौ बंदों हमारे पांच बंदे हमारे गायब हैं, अभी मिले नहीं अभी।